ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਜੈ ਰਾਜਾ ਸਾਹਿਬ ਜੀ ਦੀ। ਆਪਾਂ ਆ ਗਏ ਆ ਜੀ ਰਾਜਾ ਸਾਹਿਬ। ਅੱਜ ਹਵਨ ਜੱਗ ਆ ਜੀ, ਸ਼ਰਾਧ ਰਾਜਾ ਸਾਹਿਬ ਜੀ ਦੇ। ਜੇਠਾ ਐਤਵਾਰ ਆ, ਇੱਕੀ ਤਰੀਕ ਆ ਜੀ, ਇੱਕੀ september ਦੋ ਹਜ਼ਾਰ ਪੱਚੀ। ਉੱਦਾਂ ਤਾਂ ਆਪਾਂ ਪਹਿਲਾਂ ਵੀ ਸਵੇਰੇ ਆ ਗਏ ਸੀ, ਪਹਿਲਾਂ ਜਿਹੜਾ ਬਲੌਗ ਪਾਇਆ ਸੀਗਾ ਛੋਟਾ ਸ਼ਾਰਟ ਬਲੌਗ, ਤਾਂ ਹੁਣ ਜਿੱਦਾਂ ਦੁਬਾਰਾ ਆਏ ਆ ਸ਼ਰਾਧ ਕਰਕੇ ਅੱਜ। ਘਰ ਦੇ ਵੀ ਆ ਹੁਣ ਨਾਲ ਸਾਰੇ ਹੀ ਆ। ਆ ਜਾਓ ਜੀ, ਕਰਦੇ ਆ ਦਰਸ਼ਨ, ਨਾਲੇ ਤੁਹਾਨੂੰ ਵੀ ਕਰਾਉਨੇ ਆ। ਜੁੜੇ ਰਹੋ ਸਾਰੇ ਜਣੇ। ਟਾਈਮ ਹੋ ਗਿਆ ਕੋਈ ਗਿਆਰਾਂ ਕੁ ਵਜੇ ਦਾ, ਤਾਂ ਰਸ਼ ਬਹੁਤ ਪੈ ਗਿਆ ਆ, ਕਾਫੀ ਆ। ਉੱਦਾਂ ਤਾਂ ਸੰਡੇ ਨੂੰ ਹੁੰਦਾ ਹੀ ਆ, ਪਰ ਅੱਜ ਹਵਨ ਜੱਗ ਕਰਕੇ ਨਾ, ਸ਼ਰਾਧ ਕਰਕੇ ਜ਼ਿਆਦਾ ਆ। ਗੱਡੀਆਂ ਵੀ ਪਿੱਛੇ ਖੜੀਆਂ ਹੁੰਦੀਆਂ ਜਿੱਦਾਂ ਦੋ ਜਗ੍ਹਾ ਤੇ। ਇੱਥੋਂ ਤਾਂ ਪੂਰਾ ਹੀ ਰਸ਼ ਪਿਆ ਹੋਇਆ ਆ, ਮੇਲੇ ਵਾਂਗੂ ਲਾਈਨਾਂ ਲੱਗੀਆਂ। ਮੈਂ ਤੁਹਾਨੂੰ ਦਿਖਾਉਣਾ ਆ ਅੱਗੇ ਜਾ ਕੇ। ਆਹ ਦੇਖੋ, ਰਸ਼ ਬਹੁਤ ਪਿਆ ਜੀ। ਇੱਦਾਂ ਹੀ ਮੇਲੇ ਨੂੰ ਸੀ ਇੱਥੇ ਲਾਈਨਾਂ ਲੱਗੀਆਂ, ਇੱਦਾਂ ਹੀ ਹੋਣੇ ਆ। ਰਸ਼ ਅੱਜ ਮੇਲੇ ਜਿੰਨਾ ਪੈ ਗਿਆ ਜੀ। ਦੇਖੋ ਲਾਈਨਾਂ ਲੱਗੀਆਂ ਆ, ਇਧਰੋਂ ਗੇਟ ਤੋਂ ਹੀ ਲਾਈਨਾਂ ਲੱਗ ਗਈਆਂ ਆ। ਧੁਰ ਦਰਬਾਰ ਤੱਕ ਸਾਰੇ ਹੀ ਲਾਈਨਾਂ ਹੀ ਲੱਗੀਆਂ ਆ। ਇੱਧਰ ਹੁਣ ਮੈਂ ਚੱਲਾ ਆ। ਆਪਾਂ ਮੱਥਾ ਸਵੇਰੇ ਟੇਕ ਗਏ ਸੀਗੇ, ਹੁਣ ਜਿੱਧਰ ਹਵਨ ਹੁੰਦਾ ਆ ਆਪਾਂ ਉੱਧਰ ਜਾਂਦੇ ਆ।
ਜੇ ਉੱਥੇ ਤੱਕ ਪਹੁੰਚ ਹੋ ਗਿਆ ਤਾਂ ਜ਼ਰੂਰ ਜਾਵਾਂਗੇ।
ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ।
ਦੂਜੇ ਪਾਸੇ ਤਾਂ ਜਾਏ ਨਹੀਂ ਹੋਣਾ ਹੈਗਾ।
ਪ੍ਰੇਮ ਸੇ ਬੋਲੋ। ਸਾਰੀ ਸੰਗਤ ਦੀ ਆਵਾਜ਼ ਆਣੀ ਚਾਹੀਦੀ ਆ।
ਹਵਨ ਸ਼ੁਰੂ ਹੋਏ ਆ ਜੀ।
ਪ੍ਰੇਮ ਸੇ ਬੋਲੋ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ। ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ। ਜੈ ਰਾਜੇ ਦੀ, ਜੈ ਰਾਜੇ ਦੀ,
ਜੈ ਰਾਜੇ ਦੀ, ਜੈ ਰਾਜੇ ਦੀ।
ਓਮ ਯಜ್ञ ਨਾਰਾਇਣਾय ਸਵਾਹਾ। ਓਮ ਯಜ್ञ ਨਾਰਾਇਣਾय
ਸਵਾਹਾ।
ਓਮ ਗੁਰੂਦੇਵਤਾਭ्यो
ਸਵਾਹਾ।
ਓਮ ਵਿਸ਼ਨੂਦੇਵਤਾਭ्यो
ਸਵਾਹਾ।
ਓਮ ਸ਼੍ਰੀ ਗੁਰੂ ਚਰਨ ਕਮਲੇਭ्यो ਓਮ ਸ਼੍ਰੀ ਗੁਰੂ ਚਰਨ ਕਮਲੇਭ्यो ਓਮ ਸ਼੍ਰੀ ਗੁਰੂ ਚਰਨ ਕਮਲੇਭ्यो ਓਮ ਅਗਨੀ ਦੇਵਤਾਭ्यो
ਸਵਾਹਾ। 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 ਸਵਾਹਾ।
ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ
ਕਰੋ ਬਲੀ, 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 ਕਰੋ ਬਲੀ।
ਰਾਜਾ ਬਲੀ ਰਾਜਾ ਬਲੀ, ਅੰਬੇ ਰਾਜਾ, ਅੰਬੇ ਰਾਜਾ,
ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ,
ਰਾਜਾ ਹੀ ਰਾਜਾ। ਜੈ ਰਾਜੇ ਦੀ, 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 ਜੈ ਰਾਜੇ ਦੀ।
ਪ੍ਰੇਮ ਸੇ ਬੋਲੋ। ਆਵਾਜ਼ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ। ਸਾਰੇ ਬੋਲੋ, ਸਾਰੇ ਬੋਲੋ। ਰਾਜਾ ਬਲੀ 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 ਆ ਮੋਰੀ ਮੋਰੀ ਆਵਾਜ਼ ਆਉਂਦੀ ਹੈ, ਪਿੱਛੇ ਕੋਈ ਆਵਾਜ਼ ਨਹੀਂ ਆਉਂਦੀ ਹੈ।
ਕਰੋ ਭਲੀ, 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 ਕਰੋ ਭਲੀ।
ਪਿੱਛੇ ਇਤਨਾ ਲੱਗਦਾ ਕਿ ਆਪਾਂ ਮੋਰੇ ਬੈਠੇ ਆ, ਬਾਕੀ ਕੋਈ ਪਿੱਛੇ ਕੋਈ ਨਹੀਂ ਬੈਠਾ। ਅੱਛਾ, ਰਾਜਾ ਸਾਹਿਬ ਜੀ ਦਾ ਨਾਮ ਲੈਣਾ। ਉੱਚੀ ਬੋਲੋ, ਉੱਚੀ ਬੋਲੋ, ਸਾਰੇ ਬੋਲੋ।
ਜੈ ਰਾਜੇ ਦੀ,
ਸਾਰੇ ਬੋਲੋ, ਸਾਰੇ ਬੋਲੋ,
ਜੈ ਰਾਜੇ ਦੀ,
ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ,
ਸਾਰੇ ਬੋਲੋ, ਸਾਰੇ ਬੋਲੋ, ਸਾਰੇ ਬੋਲੋ, ਸਾਰੇ ਬੋਲੋ, ਸਾਰੇ ਬੋਲੋ,
ਜੈ ਰਾਜੇ ਦੀ,
ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ।
ਪ੍ਰੇਮ ਸੇ ਬੋਲੋ, ਪ੍ਰੇਮ ਸੇ ਬੋਲੋ, ਸਾਰੇ ਬੋਲੋ। ਆਵਾਜ਼ ਨਹੀਂ ਆਉਂਦੀ। ਸਾਰੇ ਬੋਲੋ, ਸਾਰੇ ਬੋਲੋ, ਸਾਰੇ ਬੋਲੋ, ਸਾਰੇ ਬੋਲੋ, ਸਾਰੇ ਬੋਲੋ। ਜਿਹੜੇ ਜ਼ੋਰ ਸੇ ਬੋਲੋਗੇ ਉਹਨਾਂ ਦਾ ਆਵਾਜ਼ ਖੋਲ ਨਹੀਂ ਰਾਜਾ ਸਾਹਿਬ ਨੇ। ਜਿਹਦੀ ਆਵਾਜ਼ ਬੈਠੇ ਹੋਏ ਨਾ, ਉਹਨਾਂ ਨੂੰ ਆਵਾਜ਼ਾਂ ਖੁੱਲ ਜਾਣੀ ਹੈ। ਜੈ ਰਾਜੇ ਦੀ ਜੈ।
ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ।
ਰਾਜਾ ਬਲੀ ਰਾਜਾ ਬਲੀ।
ਕਰ ਬਲੀ। ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ। ਕਰ ਬਲੀ।
ਰਾਜਾ ਬਲੀ।
ਕਰ ਬਲੀ।
ਉੱਚੀ ਬੋਲੋ।
ਜੈ ਰਾਜੇ ਦੀ, ਜੈ ਰਾਜੇ ਦੀ।
ਅੰਬੇ ਰਾਜਾ।
ਰਾਜਾ ਹੀ ਰਾਜਾ, ਰਾਜਾ ਹੀ ਰਾਜਾ।
ਅੰਬੇ ਰਾਜਾ।
ਕਰੋ ਭਲੀ।
ਰਾਜਾ ਬਲੀ।
ਕਰੋ ਭਲੀ।
ਰਾਜਾ ਬਲੀ।
ਕਰੋ ਭਲੀ।
ਰਾਜਾ ਬਲੀ।
ਕਰੋ ਭਲੀ।
ਪੂਰੇ ਪੰਡਾਲ ਸੇ ਆਵਾਜ਼ ਨਹੀਂ ਆਉਂਦੀ ਹੈ, ਪੰਡਾਲ ਦੇ ਵਿੱਚੋਂ ਕੋਈ ਆਵਾਜ਼ ਨਹੀਂ ਆਉਂਦੀ ਹੈ, ਮੇਰੇ ਤੱਕ ਆਵਾਜ਼ ਆਉਣਾ ਚਾਹੀਦਾ। ਹਾਂਜੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ।
ਕਰੋ ਬਲੀ।
प्रेम से बोलो।
ਜੈ ਰਾਜੇ ਦੀ।
प्रेम से बोलो।
ਜੈ ਰਾਜੇ ਦੀ।
आगे भी बोलो।
ਜੈ ਰਾਜੇ ਦੀ।
आगे भी बोलो।
ਜੈ ਰਾਜੇ ਦੀ।
ਸਾਰੇ ਬੋਲੋ।
ਜੀ ਡਾਲੋ ਜੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਰਾਜਾ ਬਲੀ।
ਕਰ ਬਲੀ।
ਠੀਕ ਹੈ ਜੀ। ਹੁਣ ਪੂਰਨ ਆਹੁਤੀ ਤੋਂ ਬਾਅਦ ਆਰਤੀ ਕਰਨੀ ਸਭ ਨੇ। ਹੱਥ ਜੋੜ ਕੇ ਮਹਾਰਾਜ ਜੀ ਦਾ ਧਿਆਨ ਕਰਨਾ ਆ। ਆਰਤੀ ਕਰਨ ਲੱਗੇ ਆ। ਓ ਬਾਬਾ। ਸੁਆਮੀ ਜੈ ਜਗਦੀਸ਼ ਹਰੇ, ਭਕਤ ਜਨੋਂ ਕੇ ਸੰਕਟ, ਦਾਸ ਜਨੋਂ ਕੇ ਸੰਕਟ क्षण में दूर करे। ਹਰਿ ਓਮ ਜੈ ਜਗਦੀਸ਼ ਹਰੇ। ਜੋ ध्यावे ਫਲ ਪਾਵੇ, ਦੁਖ ਵਿਨਸੇ ਮਨ ਕਾ, ਸੁਆਮੀ ਦੁਖ ਵਿਨਸੇ ਮਨ ਕਾ। ਸੁਖ ਸੰਪਤੀ ਘਰ ਆਵੇ, ਸੁਖ ਸੰਪਤੀ ਘਰ ਆਵੇ, ਕਸ਼ਟ ਮਿਟੇ ਤਨ ਕਾ। ਹਰਿ ਓਮ ਜੈ ਜਗਦੀਸ਼ ਹਰੇ। ਮਾਤ ਪਿਤਾ ਤੁਮ ਮੇਰੇ, ਸ਼ਰਨ ਪੜੂੰ ਮੈਂ ਕਿਸਕੇ, ਸੁਆਮੀ ਸ਼ਰਨ ਪੜੂੰ ਮੈਂ ਕਿਸਕੇ। ਤੁਮ ਬਿਨਾ ਔਰ ਨ ਦੂਜਾ, ਪ੍ਰਭੂ ਬਿਨਾ ਔਰ ਨ ਦੂਜਾ, ਆਸ ਕਰੂੰ ਮੈਂ ਜਿਸਕੀ। ਹਰਿ ਓਮ ਜੈ ਜਗਦੀਸ਼ ਹਰੇ।
ਤੁਮ ਪੂਰਨ ਪਰਮਾਤਮਾ, ਤੁਮ ਅੰਤਰਯਾਮੀ ਸਵਾਮੀ, ਤੁਮ ਅੰਤਰਯਾਮੀ। ਪਾਰ ਬ੍ਰਹਮ ਪਰਮੇਸ਼ਵਰ, ਪਾਰ ਬ੍ਰਹਮ ਪਰਮੇਸ਼ਵਰ, ਤੁਮ ਸਭ ਕੇ ਸੁਆਮੀ। ਹਰਿ ਓਮ। ਜੈ ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ। ਸਾਰੀ ਸੰਗਤ ਨੇ ਹੱਥ ਜੋੜ ਕੇ ਫਰਿਆਦ ਕਰਨੀ ਆ। ਅਸੀਂ ਅੱਜ ਹਵਨ ਯੱਗ ਕੀਤਾ ਆ, ਸਾਡੀ ਪੂਜਾ ਨੂੰ, ਜੱਗ ਨੂੰ ਸਵੀਕਾਰ ਕਰੋ। ਸਾਡੇ ਉੱਪਰ, ਸਾਰੇ ਸਮਾਜ ਦੇ ਉੱਪਰ, ਸਾਰੇ ਦੇਸ਼ ਵਿਦੇਸ਼ਾਂ 'ਚ ਬੈਠੇ ਪਰਿਵਾਰ ਦੇ ਉੱਪਰ, ਸਾਰੀ ਸੰਗਤਾਂ ਦੇ ਉੱਪਰ ਗੁਰੂ ਮਹਾਰਾਜ ਦੀ ਕਿਰਪਾ ਬਣੀ ਰਵੇ। ਸਾਡੇ 'ਚ ਕੋਈ ਤਰੁੱਟੀ ਹੋਈ ਤੁਹਾਨੂੰ ਖਿਮਾ ਕਰਨਾ। ਸਾਡੀ ਪੂਜਾ ਨੂੰ ਸਵੀਕਾਰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸਮਾਜ ਦੇ ਉੱਪਰ, ਸਾਰੇ ਵਿਸ਼ਵ ਦੇ ਉੱਤੇ ਸੁੱਖ ਸ਼ਾਂਤੀ ਬਣੀ ਰਵੇ। ਹੜ੍ਹ ਪੀੜਤਾਂ ਦਾ ਜੋ ਨੁਕਸਾਨ ਹੋਇਆ, ਗੁਰੂ ਮਹਾਰਾਜ ਉਹਨਾਂ ਨੂੰ ਬਲ ਬਖਸ਼ਣ, ਕਿਰਪਾ ਕਰਨੀ ਮਹਾਰਾਜ ਜੀ। ਸਭ ਨੇ ਹੱਥ ਜੋੜ ਕੇ ਬੇਨਤੀ ਕਰਨੀ ਆ। ਓਮ ਆਵਾਹਨਮ ਨ ਜਾਨਾਮਿ ਨ ਜਾਨਾਮਿ ਤਵਾਰਚਨਾਮ ਪੂਜਾਂ ਚੈਵ ਨ ਜਾਨਾਮਿ ਖਮਸਵ ਪਰਮੇਸ਼ਵਰ। ਪਾਪੋਹੰ ਪਾਪ ਕਰਮਾਹੰ ਪਾਪਾਤਮਾ ਪਾਪ ਸੰਭਵ, ਤ੍ਰਾਹਿ ਮਾਮ ਤ੍ਰਾਹਿ ਮਾਮ ਗੁਰਦੇਵ ਸਰਵ ਪਾਪ ਹਰੋ ਭਵਾ। ਬੋਲੇ ਸਤਿਗੁਰੂ ਮਹਾਰਾਜ ਕੀ ਜੈ।
धर्म की धर्म का प्राणियों में विश्व का गौ माता की सनातन ਧਰਮ ਕੀ अपने अपने गुरु महाराज की नगर देवता की धर्म ਦੇਵਤਾ ਕੀ ਕੁਲ ਦੇਵਤਾ ਕੀ ਜੈਕਾਰਾ ਰਾਜਾ ਬਲੀ ਜੀ।
ਜੈ ਹੋ। ਨਾਸ਼ ਹੋ। ਭਾਵਨਾ ਹੋ। ਕਲਿਆਣ ਹੋ। ਜੈ ਹੋ। ਜੈ ਹੋ। ਜੈ ਹੋ। ਜੈ ਹੋ। ਜੈ ਹੋ। ਜੈ ਹੋ। ਜੈ।
ਜੀ ਕਰੋ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ। ਜੀ ਕਰੋ ਮਹੰਤ ਪੂਰਨ ਦਾਸ ਜੀ ਦਾ। ਜੀ ਕਰੋ ਬਾਬਾ ਸਾਹਿਬ ਦਿਆਲ ਜੀ ਦਾ। ਜੀ ਕਰੋ ਬਾਬਾ ਸਾਹਿਬ ਦਾਸ ਜੀ ਦਾ। ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਬੋਲ ਸੱਚੇ ਦਰਬਾਰ ਕੀ ਜੈ।
ਹਵਨ ਜੱਗ ਹੋ ਹਟਿਆ ਜੀ, ਹੁਣ ਆਪਾਂ ਚੱਲੇ ਆ ਲੰਗਰ ਹਾਲ ਵੱਲ। ਰਸ਼ ਬਹੁਤ ਪਿਆ ਹੈ ਅੱਜ ਸੰਗਤਾਂ ਦਾ।
ਇੱਧਰ ਵੀ ਇੱਥੋਂ ਹੀ ਲਾਈਨਾਂ ਲੱਗ ਗਈਆਂ। ਮੈਨੂੰ ਲੱਗਦਾ ਪਹੁੰਚਿਆ ਹੀ ਨਹੀਂ ਜਾਣਾ ਹਜੇ। ਉਸ ਪਾਸੇ ਵੀ ਬਹੁਤ ਰਸ਼ ਲੱਗ ਗਿਆ। ਹੁਣ ਆਪਾਂ ਦਰਬਾਰ ਦੇ ਪਿੱਛੇ ਪਿੱਛੇ ਚੱਲੇ ਆਂ। ਇੱਧਰ ਅੰਦਰਲੇ ਪਾਸੇ ਚਾਹ ਦਾ ਹੀ ਲੰਗਰ ਚੱਲਦਾ ਹੈ ਜੀ। ਜਿਹੜਾ ਪਹਿਲਾ ਪੁਰਾਣਾ ਲੰਗਰ ਹਾਲ ਸੀਗਾ ਉੱਥੇ ਤਾਂ ਪ੍ਰਸ਼ਾਦੇ ਦਾ ਲੰਗਰ ਉੱਧਰ ਹੀ ਆ ਬਾਹਰ, ਜਿੱਧਰ ਪਹਿਲਾਂ ਦੀਵਾਨ ਲੱਗਦੇ ਹੁੰਦੇ ਸੀਗੇ। ਐਤਕੀ ਮੇਲੇ ਤੇ ਜਿੱਧਰ ਲੰਗਰ ਸੀਗਾ, ਇੱਧਰ ਚਾਹ ਦਾ ਲੰਗਰ ਚੱਲਦਾ ਆ। ਉੱਧਰ ਵੀ ਜਾਂਦੇ ਆ ਆਪਾਂ ਕਰਕੇ। ਉੱਧਰ ਹਜੇ ਹਵਨ ਹੋ ਕੇ ਹਟਿਆ ਕਰਕੇ ਨਾ ਰਸ਼ ਬਹੁਤ ਲੱਗਾ ਆ। ਉੱਧਰ ਜੂਠੇ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਆ ਨਾਲ ਦੀ ਨਾਲ। ਦੇਖੋ ਸੇਵਾਦਾਰਾਂ ਦਾ ਇਕੱਠ ਮੇਲੇ ਜਿੰਨਾ ਹੀ ਹੋਇਆ ਪਿਆ।
ਇੱਧਰ ਜਿਹੜੇ ਦੁੱਧ ਲੈ ਕੇ ਆਏ ਹੁੰਦੇ ਆ ਨਾ ਘਰਾਂ ਤੋਂ, ਉਹਨਾਂ ਦੇ ਭਾਂਡਿਆਂ ਦੇ ਵਿੱਚ ਖੀਰ ਪਾਉਂਦੇ ਆ ਸੇਵਾਦਾਰ। ਇਹ ਰਾਜੇ ਦਾ ਦਰਬਾਰ ਆ, ਇੱਥੇ ਕੋਈ ਘਾਟਾ ਨਹੀਂ। ਇੱਧਰ ਜਿਹੜਾ ਲੰਗਰ ਚੱਲਦਾ ਆ, ਉਹ ਸੇਵਾਦਾਰਾਂ ਦੀਆਂ ਬਾਲਟੀਆਂ 'ਚ ਦਾਲਾਂ, ਖੀਰ ਚੱਲ ਰਹੀ ਆ। ਆਹ ਖੀਰ ਦਾ ਆ ਵੱਡਾ ਪਤੀਲਾ, ਇੱਧਰ ਵੀ ਦੋ ਤਿੰਨ ਰੱਖੇ ਸੀ ਟੱਬ, ਨਾਲ ਦੀ ਨਾਲ ਠੰਡੀ ਹੋਈ ਜਾਂਦੀ ਆ। ਪੱਖੇ ਉੱਪਰ ਬਹੁਤ ਵੱਡੇ ਵੱਡੇ ਚੱਲਦੇ ਆ। ਆਹ ਸਬਜ਼ੀ ਆ ਇੱਧਰ, ਮਟਰ ਪਨੀਰ। ਇੱਧਰ ਦਾਲ ਆ ਫੇਰ। ਇੱਧਰ ਪ੍ਰਸ਼ਾਦੇ ਪਿੱਛੇੋਂ ਲਿਆ ਲਿਆ ਕੇ ਰੱਖੇ ਹੋਆ, ਉਹ ਵੀ ਮੈਂ ਤੁਹਾਨੂੰ ਦਿਖਾਲਦਾ। ਪੰਡਾਂ ਬੰਨ੍ਹ ਕੇ ਗਰਮ ਗਰਮ ਆ ਟੱਬ ਪਏ ਆ, ਪ੍ਰਸ਼ਾਦਾ ਹੀ ਆ ਇਹਨਾਂ ਸਾਰਿਆਂ ਦੇ ਵਿੱਚ। ਇੱਧਰ ਸੰਗਤਾਂ ਨੂੰ ਘਰ ਘਰਾਂ ਨੂੰ ਪ੍ਰਸ਼ਾਦੇ ਦਿੱਤੇ ਜਾ ਰਹੇ ਆ ਨਾਲ ਦੀ ਨਾਲ। ਇੱਧਰ ਫੈਂਟੇ ਦਾ, ਲਿਮਕੇ ਦਾ, ਕੋਕ ਦਾ ਲੰਗਰ ਚੱਲ ਰਿਹਾ ਆ। ਪਿੱਛੇ ਬੋਤਲਾਂ ਬਰਫ਼ ਦੇ ਵਿੱਚ ਟੱਬ ਦੇ ਵਿੱਚ ਸਿੱਟੀਆਂ ਆ, ਠੰਡੀਆਂ ਕਰੀ ਜਾਂਦੇ ਆ ਸੇਵਾਦਾਰ ਨਾਲ ਦੀ ਨਾਲ।
ਮੇਲੇ ਤੇ ਮੈਂ ਰਾਤ ਨੂੰ ਵੀਡੀਓ ਬਣਾਈ ਸੀ ਇੱਥੇ, ਉਦੋਂ ਸੇਵਾਦਾਰ ਹੈ ਨਹੀਂ ਸੀ, ਸੇਵਾ ਕਰਨ ਵਾਲੇ ਕੁਛ ਕੁ ਸੀ, ਬਾਕੀ ਸੁੱਤੇ ਪਏ ਸੀ ਹਨਾ। ਉਦੋਂ ਰਾਤ ਦੇ ਡੇਢ ਦੋ ਵਜੇ ਆਇਆ ਸੀਗਾ। ਅੱਜ ਦੇਖੋ ਭੱਠੀਆਂ ਕਿੰਨੀਆਂ ਚੱਲਦੀਆਂ, ਕਿੰਨੇ ਸੇਵਾਦਾਰ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਲੱਗੇ ਹੋ ਅੱਜ। ਬੀਬੀਆਂ, ਭੈਣਾਂ, ਵੀਰੇ, ਸੇਵਾਦਾਰ ਸਾਰੇ ਹੀ ਇੱਧਰ ਬਹੁਤ ਆ। ਆ ਮੈਂ ਮਸ਼ੀਨ ਵਾਲੇ ਪਾਸੇ ਵੀ ਆਉਣਾ ਆ ਵਾਪਸ, ਇੱਧਰ ਵੀ ਤੁਹਾਨੂੰ ਦਿਖਾਲਦੇ ਆ ਪ੍ਰਸ਼ਾਦਾ ਤਿਆਰ ਹੁੰਦਾ। ਆਹ ਦੇਖੋ ਖੀਰ ਲਈ ਮੇਵਾ ਕੱਟ ਕੱਟ ਕੇ ਰੱਖਿਆ ਆ। ਅਜੇ ਸ਼ਾਮ ਤੱਕ ਇੱਥੇ ਬਣੀ ਜਾਣੀ ਆ ਖੀਰ, ਅੰਤ ਹੀ ਨਹੀਂ ਕੋਈ ਸੇਵਾਦਾਰਾਂ ਦਾ ਇੰਨੇ ਗਿਆ। ਇੱਧਰ ਬਹੁਤ ਆ ਸੇਵਾਦਾਰ ਖੜੇ ਹਜੇ। ਆ ਲਓ, ਕਹਿੰਦਾ ਭਾਜੀ ਮਾੜਾ ਜਿਹਾ ਵਿੱਚ ਮੈਨੂੰ ਲਿਓ। ਇੱਧਰ ਖੀਰ ਬਣੀ ਪਈ ਆ ਜੀ, ਵੱਡੇ ਵੱਡੇ ਟੱਬ, ਜਿੱਦਾਂ ਮੈਂ ਤੁਹਾਨੂੰ ਦਿਖਾ ਲਿਆ ਇਹ ਨਾਲ ਦੀ ਨਾਲ ਹਜੇ ਬਣੀ ਜਾਂਦੀ ਆ, ਇਹ ਸ਼ਾਮ ਤੱਕ ਬਣੀ ਜਾਣੀ ਆ। ਆ ਸਾਰੀ ਖੀਰੇ ਬਣ ਰਹੀ ਆ ਇੱਧਰ, ਕਈ ਪਤੀਲੇ ਆ, ਦਸ ਬਾਰਾਂ ਲੱਗੇ ਹੋਆ। ਮੈਂ ਦੂਰ ਤੱਕ ਦਿਖਾਲਦਾ ਤੁਹਾਨੂੰ। ਇਹ ਖੀਰ ਬਣ ਰਹੀ ਆ ਇੱਧਰ ਸਾਰੀ। ਭਾਜੀ ਹੁਣੇ ਕਹਿੰਦੇ ਸਾਡੀ ਵੀ ਵੀਡੀਓ ਬਣਾਓ। ਇੱਧਰ ਧੁਰ ਧਰਾ ਸਾਰੀ ਖੀਰੇ ਬਣ ਰਹੀ ਆ। ਇੱਧਰ ਵੀ ਸੇਵਾਦਾਰ ਸਾਰੇ ਖੜ ਗਏ, ਕਹਿੰਦੇ ਸਾਡੀ ਵੀ ਵੀਡੀਓ ਬਣਾਓ। ਇੱਧਰ ਮਸ਼ੀਨ 'ਚ ਆਟਾ ਪਾਉਂਦੇ ਆ ਜੀ, ਇੱਦਾਂ ਪੇੜੇ ਹੋ ਹੋ ਕੇ ਆਈ ਜਾਂਦੇ ਆ ਇੱਧਰੋਂ ਅੱਗੇ ਤੋਂ ਅੱਗੇ। ਇੱਧਰ ਫਿਰ ਉੱਪਰ ਭੂਰਾ ਲੱਗੀ ਜਾਂਦਾ ਆ। ਇੱਧਰ ਰੋਟੀ ਦੀ ਇੱਕ ਸ਼ੇਪ ਬਣੀ ਜਾਂਦੀ ਆ ਅੱਗੇ ਆ ਕੇ।
ਇੱਧਰ ਪੂਰੀ ਸ਼ੇਪ ਬਣੀ ਜਾਂਦੀ ਆ, ਇੱਧਰ ਉੱਪਰ ਬੈਲਟ ਤੇ ਆਈ ਜਾਂਦੀਆਂ ਆ। ਇੱਕ, ਦੋ, ਤਿੰਨ, ਚਾਰ, ਪੰਜਵੀਂ ਜਗ੍ਹਾ ਤੋਂ ਘੁੰਮ ਕੇ ਹੋ ਕੇ ਨਾ ਰੋਟੀ ਐਨ ਤਿਆਰ ਹੀ ਹੋ ਜਾਂਦੀ ਆ। ਫਿਰ ਇੱਥੇ ਅੱਗੇ ਜਾ ਜਾ ਕੇ ਨਿਕਲੀ ਜਾਂਦੀ ਆ। ਇੱਧਰ ਬੀਬੀਆਂ ਫਿਰ ਘੇ ਲਾ ਲਾ ਕੇ ਚਿਣ ਚਿਣ ਕੇ ਡੱਬਾਂ ਦੇ ਵਿੱਚ ਰੱਖੀ ਜਾਂਦੀਆਂ। ਇੱਦਾਂ ਆਟਾ ਪਾਉਂਦੇ ਆ ਜੀ, ਇੱਦਾਂ ਫਿਰ ਪੇੜੇ ਹੋ ਹੋ ਕੇ ਉੱਧਰੋਂ ਇੱਕ ਸ਼ੇਪ ਬਣ ਬਣ ਕੇ ਡਿੱਗੀ ਜਾਂਦੀ ਆ, ਇੱਥੇ ਪੂਰੀ ਦੋ, ਇੱਥੇ ਰੋਟੀ ਐਨ ਤਿਆਰ ਹੋ ਜਾਂਦੀ ਆ। ਇਹਦੀਆਂ ਵੀ ਫਿਰ ਪੰਜ ਲੇਅਰਾਂ ਆਉਂਦੀਆਂ ਉਹਦੇ ਥੱਲੇ ਦੱਸਦੀਆਂ, ਪੰਜਵੀਂ ਲੇਅਰ ਤੋਂ ਹੋ ਕੇ ਰੋਟੀ ਐਨ ਤਿਆਰ ਹੋ ਜਾਂਦੀ ਆ। ਇੱਧਰ ਫਿਰ ਬੀਬੀਆਂ ਘੇ ਲਾ ਲਾ ਕੇ ਚੋਪੜ ਚੋਪੜ ਕੇ ਰੱਖੀ ਜਾਂਦੀਆਂ। ਅੱਛਾ, ਆਪੇ ਘੇ ਲੱਗ ਰਿਹਾ ਆ ਉੱਪਰੋਂ, ਆਟੋਮੈਟਿਕਲੀ ਉਹਨਾਂ ਤੇ ਡਿੱਗ ਰਿਹਾ ਆ। ਆਹ ਦੇ ਇੱਧਰੋਂ ਘੇ ਲੱਗ ਰਿਹਾ ਆ, ਬਸ ਚੱਕ ਚੱਕ ਕੇ ਰੱਖਦੇ ਹੀ ਆ। ਇੱਧਰ ਆਟਾ ਗੁੰਨਦੇ ਆ ਨਾਲ ਦੀ ਨਾਲ ਸੇਵਾਦਾਰ। ਆਟਾ ਗੁੰਨ ਗੁੰਨ ਕੇ ਨਾ ਦੋ ਮਸ਼ੀਨਾਂ ਆ ਇੱਧਰ, ਇਹਨਾਂ ਦੇ ਵਿੱਚ ਇੱਕ ਪਰਾਤ ਉਹ ਲੈ ਗਏ ਆ ਇੱਕ ਪਾਸਿਓਂ, ਦੂਸਰੇ ਪਾਸੇ ਇੱਧਰ ਰੱਖੀ ਜਾਂਦੇ ਆ, ਇੱਧਰੋਂ ਕੱਢ ਲੈਂਦੇ ਆ ਥੱਲਿਓਂ। ਸੇਫਟੀ ਵੀ ਪੂਰੀ ਵਰਤੀ ਉਹ ਉੱਪਰ ਲਿਖਿਆ ਆ, ਕਹਿੰਦੇ ਚੱਲਦੀ ਮਸ਼ੀਨ ਵਿੱਚ ਹੱਥ ਨਾ ਪਾਓ ਜੀ। ਇਹ ਆਟਾ ਪਾਤਾ ਜੀ ਵਿੱਚ ਹੁਣ ਸੁੱਕਾ, ਨਾਲ ਦੀ ਨਾਲ ਜਿੰਨੀ ਲੋੜ ਆ ਸੇਵਾਦਾਰਾਂ ਨੂੰ ਪਤਾ ਪਾਣੀ ਪਾਉਂਦੇ ਆ। ਤੇ ਕਿੰਨੇ ਕੁ ਮਿੰਟਾਂ 'ਚ ਪਹੁੰਚ ਜਾਂਦਾ ਜੀ? ਪੰਦਰਾਂ ਮਿੰਟ 'ਚ। ਕਿੰਨੇ ਕਿੱਲੋ ਪੈ ਜਾਂਦਾ ਇੱਕ ਵਾਰ 'ਚ ਜੀ? ਹੈਂ, ਚਾਲੀ ਕਿੱਲੋ ਇੱਕ ਵਾਰ? ਚਾਲੀ ਕਿੱਲੋ ਆਟਾ ਇਕੱਠਾ ਪੈ ਜਾਂਦਾ ਜੀ ਇੱਕ ਵਾਰ ਦੇ ਵਿੱਚ। ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਐਨ ਤਿਆਰ ਹੋ ਜਾਂਦਾ ਆ। ਉੱਧਰ ਮਸ਼ੀਨ ਚਾਲੀ ਕਿੱਲੋ ਆਟਾ ਕਿੰਨੇ ਚਿਰ 'ਚ ਕੱਢ ਦਿੰਦੀ ਆ ਰੋਟੀਆਂ ਵਾਲੀ? ਕਿੰਨੇ ਕੁ ਚਿਰ 'ਚ ਉੱਧਰ ਖਤਮ ਹੋ ਜਾਂਦਾ? ਘੰਟੇ 'ਚ। ਸਹੀ। ਆਹ ਦੇਖੋ ਜੀ, ਅੱਧੇ ਨਾਲੋਂ ਜ਼ਿਆਦਾ ਬਣ ਗਿਆ।
ਲਓ ਜੀ, ਹੋ ਗਿਆ ਆਟਾ ਤਿਆਰ। ਬਸ ਮਿੰਟ ਪੰਦਰਾਂ ਕੇ ਹੀ ਲੱਗੇ ਆ। ਚਾਲੀ ਕਿਲੋ ਦੇਖਣ ਨੂੰ ਮਸ਼ੀਨ ਛੋਟੀ ਲੱਗਦੀ ਸੀ, ਚਾਲੀ ਕਿਲੋ ਆਟਾ ਇਕੱਠਾ ਹੀ ਕਹਿੰਦੇ ਗੁੱਝ ਜਾਂਦਾ ਆ। ਥੱਲੇ ਨੂੰ ਡੂੰਘਿਆਈ ਬਹੁਤ ਆ। ਮਿੰਟ ਮੈਨੂੰ ਲੱਗਦਾ ਦਸ ਕੇ ਲੱਗੇ ਹੋਣੇ ਆ, ਦਸ ਮਿੰਟ ਲੱਗੇ ਆ ਮਸਾਂ ਹੀ। ਏਦਾਂ ਚਲਾ ਚਲਾ ਕੇ ਫੇਰ ਕੱਢ ਲੈਂਦੇ ਆ ਵਿੱਚੋਂ। ਆਹਾ ਫੈਂਟੇ ਕੋਕ ਦਾ ਲਿਮਕੇ ਦਾ ਲੰਗਰ ਆਲੇ ਦੁਆਲੇ ਦੇ ਜਿੰਨੇ ਪਿੰਡਾਂ ਦੇ ਸੇਵਾਦਾਰ ਆ, ਕਹਿੰਦੇ ਸਾਰਿਆਂ ਵੱਲੋਂ ਰਲ ਕੇ ਲਾਇਆ ਜਾਂਦਾ। ਮੇਲੇ ਨੂੰ ਜ਼ਿਆਦਾ ਲੈ ਜਾਂਦਾ ਸੀਗਾ ਉਦੋਂ, ਕਹਿੰਦੇ ਉਦੋਂ ਦਾ ਬਚਿਆ ਪਿਆ ਸੀ। ਉੱਦਾਂ ਵੀ ਕਹਿੰਦੇ ਜਦੋਂ ਗਰਮੀ ਹੁੰਦੀ ਆ ਨਾ, ਜਿੰਨੇ ਸੇਵਾਦਾਰ ਹੁੰਦੇ ਆ ਆਇਓ, ਸਾਰਿਆਂ ਵੱਲੋਂ ਜੋ ਜੋ ਸ਼ਰਧਾ ਹੁੰਦੀ ਆ ਦੇ ਕੇ, ਤਾਂ ਕਹਿੰਦੇ ਐਤਵਾਰ ਨੂੰ ਲੰਗਰ ਚੱਲਦਾ ਹੀ ਹੁੰਦਾ ਇੱਥੇ। ਆਹ ਇੱਧਰ ਜਿੱਦਾਂ ਬੈਂਚ ਲੱਗੇ ਹੁੰਦੇ ਆ ਹਨਾ, ਜਿਹੜੇ ਬੈਠ ਕੇ ਨਹੀਂ ਛਕ ਸਕਦੇ ਉਹ ਫਿਰ ਇੱਥੇ ਬੈਂਚਾਂ ਤੇ ਬਹਿ ਕੇ ਛਕ ਲੈਂਦੇ ਆ ਲੰਗਰ। ਇਹ ਮੇਲੇ ਨੂੰ ਪੱਕਾ ਹੀ ਸੀ ਲੱਗੇ ਉਹ ਉਦੋਂ ਵੀ, ਹੁਣ ਵੀ ਇੱਦਾਂ ਹੀ ਲੱਗੇ ਰਹਿੰਦੇ ਆ। ਬਾਕੀ ਹਾਲ ਪੂਰਾ ਭਰਿਆ ਪਿਆ ਲੰਗਰ ਵਾਲਾ। ਇੱਧਰ ਸੰਗਤਾਂ ਦੀਆਂ ਹਜੇ ਲਾਈਨਾਂ ਲੱਗੀਆਂ ਜੀ ਲੰਗਰ ਛਕਣ ਵਾਲਿਆਂ ਦੀਆਂ।
ਅਰਮਾਨ ਇਹਦਾ ਨਾਂ ਆ। ਮੁੰਡੇ ਦੀ ਦਾਦੀ ਨਾਲ ਹੀ ਆ।
ਮੇਲੇ ਵਾਲਾ ਹੀ ਮਾਹੌਲ ਬਣ ਜਾਂਦਾ ਜੀ ਐਤਵਾਰ ਨੂੰ ਤਾਂ ਹੁਣ, ਕਿਉਂ ਆਪਾਂ ਆਈਦਾ ਅਰਲੀ ਅਰਲੀ, ਉਦੋਂ ਫਿਰ ਘੱਟ ਹੁੰਦਾ ਆ ਥੋੜਾ। ਇਸ ਵੇਲੇ ਤਾਂ ਬਹੁਤ ਰਸ਼ ਪਿਆ ਆ ਹੁਣ। ਇੱਧਰ ਵੀ ਕਾਰ ਪਾਰਕ ਜਿਹੜੀ ਪਿੱਛੇ ਆ ਗੁਣਾਚੌਰ ਵੱਲ, ਉਹ ਵੀ ਇੱਧਰ ਅੱਗੇ ਕਰਨਾਣੇ ਵੱਲ ਨੂੰ ਜਿੱਧਰੋਂ ਗੱਡੀਆਂ ਆ ਕੇ ਲੱਗਦੀਆਂ ਸੀ, ਸਟੈਂਡ ਬਣਾਇਆ ਸੀਗਾ ਗੱਡੀਆਂ ਲਈ, ਉਹ ਸਾਰਾ ਹੀ ਐਨ ਫੁੱਲ ਹੋਇਆ ਪਿਆ ਸੀਗਾ ਜਦੋਂ ਅਸੀਂ ਆਏ ਆ। ਟਾਈਮ ਵੀ ਕਾਫੀ ਹੋ ਗਿਆ ਆ ਹੁਣ ਉੱਦਾਂ, ਪਰ ਸੰਗਤ ਦਾ ਹਜੇ ਬਹੁਤ ਰਸ਼ ਆ। ਇਹ ਤਾਂ ਰਾਤ ਨੂੰ ਹਜੇ ਵਧੀ ਜਾਣਾ ਆ।
ਦੁਕਾਨਾਂ ਵਾਲੇ ਪਾਸੇ ਵੀ ਬਹੁਤ ਰਸ਼ ਪਿਆ ਆ। ਕੁਛ ਕੁ ਦੁਕਾਨਾਂ ਹੀ ਘਟੀਆਂ ਜਿੱਦਾਂ ਮੇਲੇ ਤੋਂ ਬਾਅਦ, ਨਹੀਂ ਤਾਂ ਉਨੀਆਂ ਹੀ ਦੁਕਾਨਾਂ ਰਹਿੰਦੀਆਂ ਇੱਥੇ ਹੁਣ ਪੱਕੀਆਂ ਹੀ। ਇੱਕ ਇੱਧਰ ਕਾਰ ਪਾਰਕ ਬਣੀ ਆ ਜੀ, ਜਿੱਥੇ ਮੇਲੇ ਨੂੰ ਚੰਡੋਲ ਲੱਗਿਓ ਸੀ। ਇੱਕ ਮੈਂ ਤੁਹਾਨੂੰ ਦਿਖਾ ਦਵਾਂ ਜ਼ੂਮ ਕਰਕੇ, ਜਿਹੜਾ ਪਿੰਡ ਵੱਲੋਂ ਆ ਗੇਟ ਆਉਂਦਾ ਉਹ ਸਾਹਮਣੇ, ਉੱਧਰ ਵੀ ਇੰਨਾ ਹੀ ਰਸ਼ ਆ ਜਿੰਨਾ ਮੇਲੇ ਨੂੰ ਸੀਗਾ। ਦੋ ਕਾਰ ਪਾਰਕਾਂ ਉੱਧਰ ਫੁੱਲ ਕਰਨਾਣਾ ਸਾਈਡ ਤੇ, ਜਦੋਂ ਆਪਾਂ ਉੱਧਰ ਨੂੰ ਨਿਕਲੀਦਾ, ਇੱਧਰ ਟੂਰਨਾਮੈਂਟ ਹੁੰਦੇ ਹੁੰਦੇ ਆ ਗਰਾਊਂਡ ਵਾਲੇ ਪਾਸੇ ਹਸਪੀਟਲ ਵੱਲ। ਆਪਾਂ ਵੀ ਆ ਗਏ ਆ ਜੀ ਕਾਰ ਪਾਰਕ ਦੇ ਨੇੜੇ ਹੀ ਹੁਣ, ਤਾਂ ਆਪਾਂ ਵੀ ਇੱਥੇ ਹੀ ਕਰਦੇ ਆ ਬਲੌਗ ਨੂੰ ਸਮਾਪਤ। ਰਾਜਾ ਬਲੀ ਸਾਰੀਆਂ ਆਈਆਂ ਸੰਗਤਾਂ ਦੀਆਂ, ਘਰ ਬੈਠਿਆਂ ਦੀਆਂ, ਦੇਸਾਂ ਪ੍ਰਦੇਸਾਂ 'ਚ ਬੈਠਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜੈ ਰਾਜਾ ਸਾਹਿਬ ਜੀ ਕੀ।